ਇਸ ਟਾਈਮ ਬਠਿੰਡਾ ਦੇ ਕਾਂਗਰਸ ਦਫ਼ਤਰ 'ਚ ਮੌਜੂਦ ਹੈ, ਜਿੱਥੇ ਮਹਾਤਮਾ ਗਾਂਧੀ ਦੀ ਜਿਹੜੀ ਜਯੰਤੀ ਮਨਾਈ ਜਾ ਰਹੀ ਹੈ। ਸਾਡੇ ਨਾਲ ਬਠਿੰਡਾ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਐਡਵੋਕੇਟ ਰਾਜਨ ਗਰਗ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਮਹਾਤਮਾ ਗਾਂਧੀ ਜੀ ਦੀ ਜਿਹੜੀ ਜਯੰਤੀ ਮਨਾਈ ਜਾ ਰਹੀ ਹੈ ਕਾਂਗਰਸ ਬਠਿੰਡਾ ਵੱਲੋਂ, ਕੀ ਕਹਿਣਾ ਚਾਹੋਗੇ?
ਰਾਸ਼ਟਰਪਿਤਾ, ਅਹਿੰਸਾ ਦੇ ਪੁਜਾਰੀ ਸ਼੍ਰੀ ਮਹਾਤਮਾ ਗਾਂਧੀ ਜੀ ਤੇ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ, ਇਹਨਾਂ ਦੀ ਜਯੰਤੀ ਤੇ ਅੱਜ ਕਾਂਗਰਸ ਪਾਰਟੀ ਨੇ ਇਹਨਾਂ ਦੇਸ਼ ਦੇ ਵਿੱਚ ਸੂਰਮਿਆਂ ਨੂੰ, ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ, ਜੈ ਜਵਾਨ ਜੈ ਕਿਸਾਨ ਦੀ ਲੜਾਈ, ਅਹਿੰਸਾ, ਇਹਨਾਂ ਸ਼ਬਦਾਂ ਤੇ ਇਹਨਾਂ ਦੇ ਨਾਲ ਉਦੋਂ ਦੇ ਦਮਨਕਾਰੀ, ਉਦੋਂ ਦੇ ਧੱਕੇਸ਼ਾਹੀ ਕਰਨ ਵਾਲੇ, ਉਹਨਾਂ ਦੇ ਖਿਲਾਫ ਇਹ ਆਵਾਜ਼ਾਂ ਉਠਾ ਕੇ ਇਸ ਦੇਸ਼ ਨੂੰ ਆਜ਼ਾਦ ਕੀਤਾ। ਇਹਨਾਂ ਸਾਰੇ ਜੋ ਸੱਚੀਆਂ ਸੁੱਚੀਆਂ ਆਤਮਾ ਨੇ, ਇਹਨਾਂ ਨੂੰ ਯਾਦ ਕਰਨਾ ਇਸ ਦਿਨ ਤੇ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਉਦੋਂ ਜਿਹੜੇ ਦੇਸ਼ ਦੇ ਹਾਲਾਤ ਸੀ, ਦੱਬਣ ਵਾਲੇ, ਧੱਕੇ ਵਾਲੇ, ਦਮਨਕਾਰੀ ਨੀਤੀਆਂ, ਗੋਲੀਆਂ ਮਾਰਨੀਆਂ, ਜੇਲ੍ਹਾਂ 'ਚ ਫੜ ਕੇ ਕਾਲੇ ਪਾਣੀਆਂ 'ਚ ਭੇਜ ਦੇਣਾ, ਤਾਂ ਇੱਕ ਇਨਸਾਨ ਨੇ ਲਾਠੀ ਲੈ ਕੇ ਬਾਹਰਲੇ ਦੇਸ਼ਾਂ ਦੇ ਬਰਿਸਟਰ ਬਣ ਕੇ ਆਉਣ ਤੋਂ ਬਾਵਜੂਦ ਬਾਹਰੀ ਕੱਪੜੇ ਉਤਾਰ ਕੇ ਲਾਠੀ ਨਾਲ ਦਮਨਕਾਰੀ ਨੀਤੀ ਦੇ ਖਿਲਾਫ ਅਮਨ ਸ਼ਾਂਤੀ ਦੀ ਲੜਾਈ ਲੜੀ ਔਰ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਵੀ ਦੇਸ਼ 'ਚ ਉਹੀ ਹਾਲਾਤ ਹੋਏ ਪਏ ਆ। ਅੱਜ ਵੀ ਕਿਸਾਨ ਨੇ, ਉਹਨਾਂ ਨੂੰ ਚਾਹੇ ਕੋਈ ਧਾਰਮਿਕ ਦੰਗੇ ਹੈ ਉੱਥੇ, ਅੱਜ ਵੀ ਦੇਸ਼ 'ਚ ਜਿਹੜੀਆਂ ਮੁੱਖ ਪਾਰਟੀਆਂ ਨੇ, ਮੌਜੂਦਾ ਜਿਹੜੀਆਂ ਦੇਸ਼ 'ਚ ਰਾਜ ਕਰਨ ਵਾਲੀਆਂ ਪਾਰਟੀਆਂ ਨੇ, ਉਹਨਾਂ ਨੇ ਵੀ ਦਮਨਕਾਰੀ ਨੀਤੀ ਨੂੰ ਅਪਣਾਇਆ ਹੋਇਆ ਹੈ। ਅਸੀਂ ਇਹਨਾਂ ਸ਼ਹੀਦਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਪਿਆਰ ਦੀ ਦੁਕਾਨ, ਲੋਕਾਂ 'ਚ ਜਾਣ ਦੀ ਦੁਕਾਨ, ਪੈਦਲ ਯਾਤਰਾ ਦੀ ਦੁਕਾਨ ਤੇ ਦਮਨਕਾਰੀਆਂ ਦੇ ਖਿਲਾਫ ਅਸੀਂ ਅਹਿੰਸਾ ਦੀ ਇਹਨਾਂ ਮਾਰਚ, ਇਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ, ਇਹਨਾਂ ਦੇ ਆਸ਼ੀਰਵਾਦ ਲੈ ਕੇ ਅਸੀਂ ਲੱਗੇ ਹੋਏ ਹਾਂ। ਅਸੀਂ ਇਸ ਦੇਸ਼ ਨੂੰ ਮਹਾਤਮਾ ਗਾਂਧੀ ਜੀ ਦੀ ਸੋਚ ਮੁਤਾਬਕ ਅਹਿੰਸਾ ਦੇ ਨਾਲ ਰਾਸਤੇ ਤੇ ਚੱਲਦੇ ਹੋਏ ਅਸੀਂ ਇਸ ਨੂੰ ਅੱਗੇ ਲੈ ਕੇ ਜਾਣ ਵਾਸਤੇ ਦਮਨਕਾਰੀਆਂ ਦੇ ਵਿਰੁੱਧ ਕਾਂਗਰਸ ਪਾਰਟੀ ਹਮੇਸ਼ਾ ਕੰਮ ਕਰਦੀ ਰਹੂਗੀ ਔਰ ਇਹਨਾਂ ਸ਼ਹੀਦਾਂ ਦੀ ਸੋਚ ਤੇ ਪੂਰਨੇ ਦਿੰਦੀ ਰਹੂਗੀ।
ਇਸ ਮੌਕੇ ਤੇ ਭਾਰਤ ਦੇਸ਼ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਖੁੱਲ੍ਹਾ ਹੈ ਕਿ ਧੱਕੇਸ਼ਾਹੀ ਕਦੇ ਚੱਲ ਨਹੀਂ ਸਕਦੀ, ਜ਼ੋਰ ਅਜਮਾਇਸ਼ ਕਦੇ ਚੱਲ ਨਹੀਂ ਸਕਦੀ।
ਧਾਰਮਿਕ ਦੰਗੇ ਕਦੇ ਚੱਲ ਨਹੀਂ ਸਕਦੇ। ਲੋਕਾਂ ਦੀ ਜੋ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਕਨਸਟੀਟਿਊਸ਼ਨ ਆਫ ਇੰਡੀਆ ਬਣਾਇਆ ਹੈ, ਉਹਨੂੰ ਕਦੇ ਖਤਮ ਕੀਤਾ ਨਹੀਂ ਜਾ ਸਕਦਾ। ਉਹਦੀਆਂ ਸਕੀਮਾਂ, ਉਹਦੀਆਂ ਗੱਲਾਂ ਲਾਗੂ ਹੀ ਰਹਿਣਗੀਆਂ। ਇਹੀ ਲੋਕਾਂ ਨੂੰ ਸੰਦੇਸ਼ ਹੈ ਵੀ ਜੋ ਸਾਡੇ ਸ਼ਹੀਦ ਤੇ ਪੂਰਵਜ ਜਾਂ ਸਾਡੀ ਗੱਲ ਦੱਸ ਗਏ, ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਇਸ ਆਜ਼ਾਦ ਦੇਸ਼ ਨੂੰ ਐਸੇ ਤਰੀਕੇ ਨਾਲ ਆਪਾਂ ਅੱਗੇ ਲੈ ਕੇ ਜਾਈਏ।
ਪ੍ਰਧਾਨ ਜੀ, ਕੀ ਲੱਗਦਾ ਕਿ ਭਾਰਤ ਦੇਸ਼ ਦੇ ਲੋਕਾਂ ਨੂੰ ਪੂਰਨ ਤੌਰ ਤੇ ਜਿਹੜੀ ਹੈ ਆਜ਼ਾਦੀ ਮਿਲ ਚੁੱਕੀ ਹੈ?
ਆਜ਼ਾਦੀ ਮਿਲ ਗਈ ਸੀ, ਪਰ ਹੁਣ ਵੱਡੇ ਘਰਾਣੇ ਤੇ ਮੌਜੂਦਾ ਦਮਨਕਾਰੀ ਸਰਕਾਰਾਂ ਨੇ ਲੋਕਾਂ ਦੀ ਆਜ਼ਾਦੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਲੋਕਾਂ ਨੂੰ ਜਿਹੜਾ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਕਨਸਟੀਟਿਊਸ਼ਨ ਆਫ ਇੰਡੀਆ ਦੇ ਵਿੱਚ ਜਿਹੜਾ ਉਹਨਾਂ ਨੂੰ ਸੰਵਿਧਾਨ 'ਚ ਆਪਦੇ ਰਾਈਟਸ ਲਈ ਆਪਣੇ ਧਰਨੇ, ਪ੍ਰਦਰਸ਼ਨ, ਆਵਾਜ਼ ਉਠਾਉਣ ਦੀ ਮੰਗ ਸੀ, ਉਹਨਾਂ ਨੂੰ ਦਮਨਕਾਰੀ ਸਰਕਾਰਾਂ ਨੇ ਹੁਣ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਸ਼ ਆਜ਼ਾਦ ਹੈ, ਪਰ ਉਹ ਲੋਕ ਸੋਚ ਲੈਣ ਕਿ ਜਿਹੜੇ ਇਹਨਾਂ ਸ਼ਹੀਦਾਂ ਦੇ ਪੂਰਨਿਆਂ ਤੇ ਇਹ ਦੇਸ਼ ਚੱਲਦਾ ਹੈ, ਜਿੰਨੀ ਮਰਜ਼ੀ ਜ਼ੋਰ ਅਜਮਾਇਸ਼ ਕਰ ਲੈਣ, ਵਕਤੀ ਤੌਰ ਤੇ ਉਹ ਸਰਵਾਈਵ ਕਰ ਸਕਦੇ ਆ, ਪਰ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਇਸ ਨੀਤੀਆਂ ਦੀ ਆਪਦੇ ਵਾਪਸ ਜਾਣਾ ਹੀ ਪੈਣਾ। ਲੋਕਾਂ ਦੀ ਆਵਾਜ਼ ਵੱਡੀ ਹੈ।
ਪ੍ਰਧਾਨ ਜੀ, ਵਿਧਾਨ ਸਭਾ ਚੋਣਾਂ ਚੱਲ ਰਹੀਆਂ ਹੈਗੀਆਂ ਹਰਿਆਣਾ ਤੇ ਜੰਮੂ ਕਸ਼ਮੀਰ 'ਚ, ਕੀ ਲੱਗਦਾ ਹੈ ਕਾਂਗਰਸ ਉੱਥੇ ਵਾਪਸੀ ਕਰੇਗੀ?
ਮੈਥੋਂ ਪੁੱਛਣ ਦੀ ਲੋੜ ਨਹੀਂ, ਇਹ ਗੱਲ ਲੋਕਾਂ ਨੇ ਮਨ ਬਣਾ ਲਿਆ, ਤੈਅ ਹੈ। ਅੱਜ ਤੁਸੀਂ ਦੇਖੋ, ਅਰਵਿੰਦ ਕੇਜਰੀਵਾਲ ਜੋ ਆਪ ਦੇ ਆਗੂ ਹੈ, ਉਹਨਾਂ ਨੇ ਇਹ ਗੱਲ ਕਹੀ, ਜੇ ਮੈਨੂੰ 3-4 ਮਹੀਨੇ ਪਹਿਲਾਂ ਛੱਡ ਦਿੰਦੇ ਤਾਂ ਅਸੀਂ ਸਰਕਾਰ, ਮਤਲਬ ਉਹਨਾਂ ਨੇ ਹਾਰ ਮੰਨ ਲਈ। ਜਿਹੜੇ ਮੌਜੂਦਾ ਹਰਿਆਣੇ 'ਚ ਸ਼ਾਸਕ ਤੇ ਹਿੰਦੁਸਤਾਨ ਦੀ ਸ਼ਾਸਕ ਹੈ, ਉਹਨਾਂ ਨੇ ਧਰਮ ਦੀ ਰਾਜਨੀਤੀ ਖੇਡ ਕੇ ਲੋਕਾਂ ਨੂੰ ਬਰਗਲਾਉਣ ਵਾਸਤੇ ਅੱਜ ਕੀ ਕੀਤਾ ਹੈ, ਤੁਹਾਨੂੰ ਸਭ ਪਤਾ ਹੈ। ਕੱਲ ਕੀ ਹੋਇਆ ਵੀ ਇੱਕ ਧਾਰਮਿਕ ਲੀਡਰ ਉਹਨਾਂ ਨੂੰ ਆਜ਼ਾਦੀ ਦਵਾ ਕੇ ਜਾਂ ਕਰਕੇ, ਸਾਨੂੰ ਉਹਦੇ 'ਚ ਕੋਈ ਗਿਲਾ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਰਾਹੁਲ ਗਾਂਧੀ ਜੀ, ਪ੍ਰਿਯੰਕਾ ਜੀ, ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਭੈਰੋਂ ਸਿੰਘ ਸ਼ੇਖਾਵਤ ਜੀ, ਆਪਣੇ ਉੱਥੋਂ ਦੇ ਰਾਜਸਥਾਨ ਦੇ ਗਹਿਲੋਤ ਜੀ, ਸਾਡੇ ਉੱਥੋਂ ਦੇ ਸਾਰੇ ਜਿੰਨੇ ਦੇਸ਼ ਦੇ ਸਾਡੇ ਕਾਂਗਰਸ ਪਾਰਟੀ ਦੇ ਆਗੂ ਹੈ, ਉਹ ਬੜੀ ਤੇਜ਼ੀ ਨਾਲ ਹਰਿਆਣੇ ਦੇ ਵਿੱਚ ਅਟੈਕਿੰਗ ਮੋਡ ਦੇ ਵਿੱਚ ਲੋਕਾਂ 'ਚ ਬੇਨਤੀਆਂ ਕਰ ਰਹੇ ਹੈ। ਪੂਰਨ ਉਮੀਦ ਹੈ ਕਿ ਕਾਂਗਰਸ ਦੀ ਸਰਕਾਰ ਹਰਿਆਣੇ 'ਚ ਬਣੂਗੀ।
ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਕਹਿ ਰਹੇ ਹੈਗੇ ਆ ਵੀ ਕਾਂਗਰਸ ਪਾਰਟੀ ਹੈ ਜਿਹੜੀ ਪਾਕਿਸਤਾਨ ਦੀ ਹਮਾਇਤ ਕਰਦੀ ਹੈ, ਕੀ ਕਹਿਣਾ ਚਾਹੋਗੇ?
ਉਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਕਾਂਗਰਸ ਪਾਰਟੀ 36 ਬਰਾਦਰੀਆਂ ਦੀ ਪਾਰਟੀ ਹੈ, ਦੇਸ਼ ਦੇ ਲੋਕਾਂ ਦੀ ਪਾਰਟੀ ਹੈ, ਦੇਸ਼ ਦੇ ਲੋਕਾਂ ਦੀ ਆਵਾਜ਼ ਸੁਣਨ ਵਾਲੀ ਪਾਰਟੀ ਹੈ, ਦੇਸ਼ ਦੇ ਲੋਕਾਂ ਦੀ ਸੋਚ ਦੇ ਨਾਲ ਖੜਨ ਵਾਲੀ ਪਾਰਟੀ ਹੈ। ਪਾਕਿਸਤਾਨ ਦੇ ਨਾਲ ਰਾਏ ਕਰਦੀ ਹੈ ਫਲਾਣੇ, ਇਹ ਯੂਜ਼ਲੈਸ ਗੱਲਾਂ ਨੇ। ਜਦੋਂ ਕਿਸੇ ਕੋਲੇ ਕੋਈ ਗੱਲ ਨਹੀਂ ਰਹਿੰਦੀ, ਮਾਨਨੀय ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਵੀ ਅਜਿਹੀਆਂ ਗੱਲਾਂ ਦੀ ਬਜਾਏ ਦੇਸ਼ ਦੇ ਲੋਕਾਂ ਦੀ ਸੋਚਣ, ਕਿਸਾਨਾਂ ਦੀ ਸੋਚਣ, ਯੁਵਾਓਂ ਦੀ ਸੋਚਣ, ਦੇਸ਼ ਦੀ ਨਿਆਂ ਪ੍ਰਣਾਲੀ ਦੀ ਸੋਚਣ, ਦੇਸ਼ ਨੂੰ ਅੱਗੇ ਵਧਾਉਣ ਦੀ ਸੋਚਣ, ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ।
ਬਿਲਕੁਲ ਜੀ ਬਿਲਕੁਲ, ਇਹ ਸੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਨ ਗਰਗ, ਜਿਨ੍ਹਾਂ ਨੇ ਮਹਾਤਮਾ ਗਾਂਧੀ ਦੀ ਜਯੰਤੀ ਦੇ ਮੌਕੇ ਤੇ ਦੇਸ਼ ਵਾਸੀਆਂ ਨੂੰ ਹੈ ਜਿਹੜੀਆਂ ਸ਼ੁਭ ਕਾਮਨਾ ਦਿੱਤੀਆਂ ਅਤੇ ਉਹਨਾਂ ਦੀ ਜਿਹੜੀ ਬਲੀਦਾਨ ਨੂੰ ਹੈ ਜਿਹੜਾ ਕਦੇ ਵੀ ਕਹਿੰਦੇ ਜਿਹੜਾ ਭੁਲਾਇਆ ਨਹੀਂ ਜਾ ਸਕਦਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।